ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਧੰਨ ਧੰਨ ਬਾਬਾ ਲਾਹੌਰੀ ਸ਼ਾਹ ਦੀ ਯਾਦ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਪੰਦਰਾਂ ਹਾੜ ਉਨੱਤੀ ਜੂਨ ਅੱਜ ਦਿਨ ਐਤਵਾਰ ਨੂੰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਸਾਡੇ ਪ੍ਰਬੰਧਕ ਸਾਹਿਬਾਨ ਸਰਦਾਰ ਹਰਨੇਕ ਸਿੰਘ ਜੀ ਢਿੱਲੋਂ ਚੱਕੀ ਵਾਲੇ, ਜੋ ਕਿ ਪ੍ਰਬੰਧਕ ਇਹ ਪ੍ਰਧਾਨ ਨੇ, ਇਹਨਾਂ ਦੇ ਸਾਰੇ ਸਹਿਯੋਗੀ ਸੱਜਣ ਸਰਦਾਰ ਰਘਬੀਰ ਸਿੰਘ ਜੀ, ਸਰਦਾਰ ਬਲਜਿੰਦਰ ਸਿੰਘ ਮੰਗਾ ਭਾਜੀ, ਨਰਵੈਲ ਸਿੰਘ ਨਿਹਾਲਾ ਜੀ, ਸਰਦਾਰ ਸਵਰਨ ਸਿੰਘ ਜੀ ਵਰਨੀ ਅਫਸਰ, ਸਰਦਾਰ ਸੁਖਵੀਰ ਸਿੰਘ ਜੀ, ਸਰਬਜੀਤ ਸਿੰਘ ਕਾਲਾ, ਹਰਜੀਤ ਸਿੰਘ ਜੀ, ਸਾਡੇ ਸਾਰੇ ਜਿੰਨੇ ਪਤਵੰਤੇ ਸੱਜਣ ਖੜੇ ਹੈ, ਇਹਨਾਂ ਨੇ ਦਿਨ ਰਾਤ ਇੱਕ ਕੀਤਾ ਕਿ ਆਪਾਂ ਮੇਲੇ ਦੀ ਜਿਹੜੀ ਤਿਆਰੀ ਕਰਨੀ ਹੈ ਬਹੁਤ ਸੁਚੱਜੇ ਢੰਗ ਦੇ ਨਾਲ ਕਰਨੀ ਹੈ। ਬਲਜਿੰਦਰ ਭਾਜੀ, ਮੰਗੇ ਭਾਜੀ ਹੋਣੀ ਸਾਰੇ ਦਿਨ ਰਾਤ ਇੱਕ ਕਰਕੇ ਇਸ ਮੇਲੇ ਨੂੰ ਵੱਡਾ ਸਹਿਯੋਗ ਦੇ ਰਹੇ ਹੈ। ਸੋ ਸਾਡੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ ਕਿ ਬਾਬਾ ਲਾਹੌਰੀ ਸ਼ਾਹ ਦਾ ਮੇਲਾ ਹੋਵੇ ਜਾਂ ਬਾਬਾ ਬ੍ਰਹਮਦਾਸ ਦਾ ਮੇਲਾ ਹੋਵੇ ਜਾਂ ਕਬੱਡੀ ਟੂਰਨਾਮੈਂਟ ਹੋਣ, ਸਾਡੇ ਐਨ ਆਰ ਆਈ ਵੀਰ ਉਹਨਾਂ ਨੂੰ ਮਨ ਦੇ ਵਿੱਚ ਹੁੰਦਾ ਕਿ ਸਾਡੇ ਆਪਣੇ ਨਗਰ ਦਾ ਮੇਲਾ ਚੱਲ ਰਿਹਾ ਹੈ ਜਾਂ ਟੂਰਨਾਮੈਂਟ ਚੱਲ ਰਿਹਾ ਹੈ, ਅਸੀਂ ਵੱਧ ਤੋਂ ਵੱਧ ਸਹਿਯੋਗ ਕਰੀਏ। ਸੋ ਇਸ ਮੇਲੇ ਦੇ ਵਿੱਚ ਅੱਜ ਜੋ ਕਿ ਪੰਜਾਬ ਪ੍ਰਸਿੱਧ ਗਾਇਕ ਜੋੜੀ ਬਲਕਾਰ ਅਣਖੀਲਾ, ਬੀਬਾ ਗੁਲਸ਼ਨ ਉਹ ਆ ਰਹੇ ਹੈ, ਸਾਡੇ ਆਪਣੇ ਨਗਰ ਦੇ ਮਦਨ ਮੱਦੀ ਜੀ ਆ ਰਹੇ ਹੈ ਤੇ ਹੋਰ ਵੀ ਲੋਕਲ ਕਾਫੀ ਸਿੰਗਰ ਆ ਰਹੇ ਹੈ। ਸੋ ਆਪਾਂ ਸਾਰਿਆਂ ਨੂੰ ਉਹਨਾਂ ਨੂੰ ਆਪਾਂ ਮਨੋਰੰਜਨ ਉਹਨਾਂ ਨੇ ਸਾਡਾ ਕਰਨਾ ਹੈ। ਸੋ ਬਾਬਾ ਜੀ ਦੇ ਦਰਗਾਹ ਅੱਗੇ ਆ ਕੇ ਜੋ ਵੀ ਕੋਈ ਇੱਛਾ ਦੇ ਨਾਲ ਸ਼ਰਧਾ ਦੇ ਨਾਲ ਆਉਂਦਾ ਹੈ, ਆਪਣੇ ਮਨ ਦੇ ਵਿੱਚ ਅਰਦਾਸ ਕਰਦਾ, ਬਾਬਾ ਜੀ ਸੰਪੂਰਨ ਕਰਦੇ ਹੈ। ਕਿਉਂਕਿ ਪਤਾ ਹੈ ਸਾਨੂੰ ਸਾਰਿਆਂ ਨੂੰ ਅਠਾਸੀ ਵੇਲੇ ਜਦੋਂ ਹੜ੍ਹ ਆਇਆ ਸੀ ਨਾ, ਉਦੋਂ ਬਾਬਾ ਜੀ ਦੇ ਆਪਾਂ ਆਪਾਂ ਦੇਖ ਚੁੱਕੇ ਹਾਂ, ਆਵਾਜ਼ ਆਈ ਸੀ ਕਿ ਪਿੰਡ ਦਾ ਨਗਰ ਦਾ ਵਾਲ ਵਿੰਗਾ ਨਹੀਂ ਹੋਣਾ। ਉਧਰ ਬਾਬਾ ਬ੍ਰਹਮਦਾਸ, ਇੱਧਰ ਬਾਬਾ ਲਾਹੌਰੀ ਸ਼ਾਹ ਜੀ, ਸਾਡੇ ਨਗਰ ਦਾ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਉਸ ਵੇਲੇ ਨਹੀਂ ਹੋਇਆ। ਤੇ ਅੱਜ ਵੀ ਜੋ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਭਾਵੇਂ ਅਰਦਾਸ ਕਰਦਾ, ਬਾਬਾ ਜੀ ਸੰਪੂਰਨ ਕਰਦੇ ਹੈ। ਹਰ ਵੀਰਵਾਰ ਵਾਲੇ ਦਿਨ ਵੀ ਵੱਡੀ ਤਾਦਾਦ ਦੇ ਵਿੱਚ ਮੇਲਾ ਲੱਗਦਾ ਹੈ, ਸੰਗਤ ਆਉਂਦੀ ਹੈ। ਸੋ ਸਾਰਿਆਂ ਦਾ ਧੰਨਵਾਦ ਹੈ ਜੋ ਵੀ ਮੇਲੇ ਦੇ ਵਿੱਚ ਆਏ ਹੈ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਆਣੀ ਹੰਨਣੇ ਬਹਿ ਜਾ ਵੱਟ ਤੇ, ਹਾਏ ਨੀ ਵੀਰ ਤੇਰਿਆਂ ਨੇ ਰਪਟ ਲਿਖਾ ਤੇ। ਓ ਮੈਂ ਕੱਲਾ ਪੰਜ ਭਾਈ ਤੇਰੇ, ਓ ਮੈਂ ਕੱਲਾ ਪੰਜ ਵੀਰੇ ਤੇਰੇ। ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ, ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ, ਐਵੇਂ ਟੇਢੀ ਕਰਕੇ। ਹਾਏ ਮੈਂ ਕੀ ਚੂੜੀਆਂ ਪਾਈਆਂ ਨੀ, ਹੋ ਕੇ ਤਕੜੇ। ਵੇਖੀ ਦੁਹਾਈਆਂ ਨੀ,
ਚਿੱਟੇ ਖਬਲੀ ਪਾਉਂਦੇ,
ਲਾੜੂ ਬਣਾ ਕੇ ਟਾਈਆਂ ਨੀ,
ਚਿੱਟੇ ਖਬਲੀ ਪਾਉਂਦੇ,
ਲਾੜੂ ਬਣਾ ਕੇ ਟਾਈਆਂ।
ਮੈਂ ਕਿ ਤੇਰੇ ਨੂੰ ਜਾਊ ਵੈਰੀਆ, ਮਰ ਗਿਆ ਜੇ ਤੂੰ ਡਰ ਕੇ।
ਸ਼ੇਰ ਦੀਆਂ ਸੁਣੀ ਦਹਾੜਾਂ ਖੜ ਕੇ, ਜੱਟ ਨੀ ਸ਼ੇਰ ਦੀਆਂ ਸੁਣੀ ਦਹਾੜਾਂ ਖੜ ਕੇ, ਜੱਟ ਨੀ ਸ਼ੇਰ ਦੀਆਂ। ਆ ਜੱਟ ਵਿਗੜੇ ਦਾ ਜੱਗ ਦੇ ਉੱਤੇ
ਕੋਈ ਨਾ ਸੋਹਣਿਆ ਦਾਰੂ,
ਉਹ ਆਪਣੀ ਆਈ ਤੇ ਜਦੋਂ ਆਇਆ,
ਜਾਂ ਮਰ ਜੂ ਜਾਂ ਮਾਰੂ,
ਉਹ ਸਾੜ ਵਾਂਗ ਗਲੀਆਂ ਵਿੱਚ ਘੁੰਮਦਾ,
ਹੋ ਕੇ ਸਭ ਤੇ ਭਾਰੂ,
ਉਹ ਸਾੜ ਵਾਂਗ ਗਲੀਆਂ ਵਿੱਚ ਘੁੰਮਦਾ,
ਹੋ ਕੇ ਸਭ ਤੇ ਭਾਰੂ ਵੇ।
ਭੱਜੇ ਜਾਂਦੇ ਆ ਤੋਂ ਗਲੀਆਂ ਦੇ, ਭੱਜੇ ਜਾਂਦੇ ਆ ਤੋਂ ਗਲੀਆਂ ਦੇ, ਮੋੜ ਗਨੇ ਨਹੀਂ ਜਾਣੇ।
ਫਿਰ ਕੀ ਸੌਂਜੇਗਾ ਰੱਖ ਕੇ ਬਾਂਹ ਸਰਾਣੇ, ਫਿਰ ਕੀ ਸੌਂਜੇਗਾ ਰੱਖ ਕੇ ਬਾਂਹ ਸਰਾਣੇ, ਫਿਰ ਕੀ ਸੌਂਜੇਗਾ। ਚਾਚੇ ਤੇਰੇ ਮੇਰੇ ਪਿਆਰ ਦੇ
ਹੋ ਗਏ ਪਿੰਡ ਵਿੱਚ ਸਾਰੇ ਨੀ,
ਜਾਨ ਤੇਰੀ ਦੇ ਬਣ ਕੇ ਵੈਰੀ,
ਆ ਕਰ ਖੋਟੇ ਦੇ ਨਾਰੇ ਨੀ,
ਨਿੱਤ ਸਕੀਮਾਂ ਕਰਦੇ ਬੈਠੇ,
ਹੋ ਗਏ ਇਕੱਠੇ ਲਗਾਰੇ ਨੀ,
ਨਿੱਤ ਸਕੀਮਾਂ ਕਰਦੇ ਬੈਠੇ,
ਹੋ ਗਏ ਇਕੱਠੇ ਲਗਾਰੇ ਨੀ।
ਸਮਝ ਨਹੀਂ ਆਉਂਦੀ ਦੋਹਾਂ ਦਿਲਾਂ ਤੋਂ ਮੈਂ ਪੁਰ ਪੱਕੀ ਦਾ।
ਮੁੱਕਰ ਗਈ ਵੇਖੀ ਥਾਲ ਭਰੀ ਦਾ, ਜੇਠ ਮੁੱਕਰ ਗਈ ਵੇਖੀ ਥਾਲ ਭਰੀ ਦਾ, ਜੇਠ ਮੁੱਕਰ ਗਈ। ਆ ਘੁੰਮਣ ਪਿੰਡ ਦੇ ਬੰਦੇ ਹਨ
ਸਾਰੇ ਤੇਰੇ ਦਰਦੀ ਵੇ,
ਉਹ ਬਾਂਹ ਕੱਢ ਕੇ ਕਹਿੰਦੇ ਮੈਂ ਤੇਰੀ,
ਹੁਣ ਨਾ ਕਿਸੇ ਤੋਂ ਡਰਦੀ ਵੇ,
ਮਾਰੂੰਗਾ ਹੁਣ ਮੈਂ ਲਲਕਾਰਾ,
ਪੀ ਕੇ ਦਾਰੂ ਕਰਦੀ ਵੇ,
ਮਾਰੂੰਗਾ ਹੁਣ ਮੈਂ ਲਲਕਾਰਾ,
ਪੀ ਕੇ ਦਾਰੂ ਕਰਦੀ ਵੇ।
ਹੋ ਜਾਣੇ ਸਭ ਬੰਦ ਦਰਵਾਜ਼ੇ, ਹੋ ਜਾਣੇ ਸਭ ਬੰਦ ਦਰਵਾਜ਼ੇ, ਕੌਣ ਫੜੂ ਮੇਰੀ। ਕਹਿੰਦੇ ਉਦੋਂ ਸਿੰਘ ਸਰਦਾਰ ਨੇ ਵੇਖਿਆ ਹਾਲ ਮਰੁ ਸਰਦਾ, ਉੱਥੇ ਜਲਿਆਂ ਵਾਲੇ ਬਾਗ ਤੇ।
ਉੱਥੇ ਜੱਲਿਆਂ ਵਾਲੇ ਬਾਗ ਦੇ ਦਿੱਤੇ ਗੋਲੀਆਂ ਪੱਤਰੀ ਉਡਾ ਵਾਲਾ ਚਾਵੇ ਖੂਨ ਵਿੱਚ ਡੁੱਬੀਆਂ। ਲਾਸ਼ਾਂ ਵੇਖ ਖੂਨ ਵਿੱਚ ਡੁੱਬੀਆਂ ਗਿਆ, ਖੂਨ ਅੱਖਾਂ ਵਿੱਚ ਆ, ਉਹਦੇ ਕਰਕੇ ਯਾਦ ਗੁਰੂ ਨੂੰ, ਉਹਦੇ ਕਰਕੇ ਯਾਦ ਗੁਰੂ ਨੂੰ ਲਈ ਕਸਮ ਗੁਰੂ ਦੀ ਕਾ, ਕਹਿੰਦਾ ਰਹੀ ਚਾਰ ਦਿਨ ਜ਼ਿੰਦਗੀ, ਕਹਿੰਦਾ ਰਹੀ ਚਾਰ ਦਿਨ ਜ਼ਿੰਦਗੀ ਤੈਨੂੰ ਮਿਲੂ ਵੈਰੀ ਆਇਆ। ਮੱਥਾ ਟੇਕ ਕੇ ਗੁਰੂ ਗ੍ਰੰਥ ਨੂੰ, ਮੱਥਾ ਟੇਕ ਕੇ ਗੁਰੂ ਗ੍ਰੰਥ ਨੂੰ, ਉਹਦਾ ਦਿਲ ਹੋਇਆ ਦਰਿਆ, ਉਹਦਾ ਜਾਨ ਤਲੀ ਤੇ ਰੱਖ ਕੇ, ਉਹਦਾ ਜਾਨ ਤਲੀ ਤੇ ਰੱਖ ਕੇ ਪਹੁੰਚੇ ਵਿੱਚ ਲੰਡਨ ਦੇ ਜਾ, ਕੋਈ ਦਿਨ ਪੀਂਦੇ ਬੱਗੇ ਸ਼ੇਰ ਨੂੰ, ਕੋਈ ਦਿਨ ਪੀਂਦੇ ਬੱਗੇ ਸ਼ੇਰ ਨੂੰ ਮੌਕਾ ਹੱਥ ਗਿਆ ਸੀ ਆ, ਇਹਨੇ ਮੀਟਿੰਗ ਕਰਨੀ ਗੋਲੀਆਂ, ਇਹਨੇ ਮੀਟਿੰਗ ਕਰਨੀ ਗੋਲੀਆਂ, ਉਹਨਾਂ ਦਿੱਤੇ ਢੋਲ ਵਜਾ, ਯੋਧਾ ਹੱਸਿਆ ਨੱਚਿਆ ਤੇ ਟੱਪਿਆ, ਯੋਧਾ ਹੱਸਿਆ ਨੱਚਿਆ ਟੱਪਿਆ ਤੇ ਚੜ ਗਿਆ ਸੂਰੇ ਨੂੰ ਚਾ, ਭਰ ਕੇ ਪਿਸਟਲ ਦੇ ਵਿੱਚ ਗੋਲੀਆਂ, ਭਰ ਕੇ ਪਿਸਟਲ ਦੇ ਵਿੱਚ ਗੋਲੀਆਂ ਲਿਆ ਵਿੱਚ ਕਿਤਾਬ ਲਗਾ, ਯੋਧਾ ਮੀਟਿੰਗ ਹਾਲ ਨੂੰ ਤੁਰ ਪਿਆ। ਉਹ ਮੀਟਿੰਗ ਹਾਲ ਨੂੰ ਤੁਰ ਪਿਆ, ਬੋਝਾ ਵਿੱਚ ਮੀਟਿੰਗ ਦੇ ਜਾ, ਉਹ ਬਹਿ ਗਿਆ ਕੋਲ ਸਟੇਜ ਦੇ। ਗੋਲਿਆਂ ਦਾ ਬੜਾ ਵੱਡਾ ਇਕੱਠ ਹੋਇਆ ਹੈ। ਵਾਰੋ ਵਾਰੀ ਆਪਣੇ ਕਾਲੇ ਕਾਰਨਾਮੇ ਦੱਸਦੇ। ਕੋਈ ਕਹਿੰਦਾ ਹੈ, ਇੰਡੀਆ ਵਿੱਚ ਸਭ ਤੋਂ ਜ਼ਿਆਦਾ ਜ਼ੁਲਮ ਮੈਂ ਕਰਿਆ, ਵੱਡਾ ਸਾਰਾ ਇਨਾਮ ਲੈ ਕੇ ਜਾਂਦਾ ਹੈ। ਦੂਆ ਕਹਿੰਦਾ ਤੇਰੇ ਨਾਲੋਂ ਵੱਧ ਕੇ ਲੋਕਾਂ ਨੂੰ ਮੈਂ ਤੰਗ ਕਰਦਾ ਰਿਹਾ, ਉਹ ਵੀ ਇਨਾਮ ਲੈ ਕੇ ਜਾਂਦਾ ਹੈ। ਜਨਰਲ ਡਾਇਰ ਦੀ ਵਾਰੀ ਆਈ, ਜਲਿਆਂ ਵਾਲੇ ਬਾਗ ਦਾ ਸਾਕਾ ਸੁਣਾਉਣ ਲੱਗੇ। ਸਾਹਮਣੇ ਬੈਠਾ ਊਧਮ ਸਿੰਘ ਸੁਣ ਕੇ ਜਨਰਲ ਡਾਇਰ ਨੂੰ ਕੀ ਇਨਾਮ ਦੇ ਕੇ ਤੋਰਦਾ, ਸੁਣਨਾ ਜਰਾ। ਏ ਬਹਿ ਗਿਆ ਕੋਲ ਸਟੇਜ ਦੇ, ਬਹੁਤਾ ਵਿੱਚ ਕਰੋਧ ਦੇ ਆ ਤੱਕਾ ਲੈਕਚਰ ਕਰਨਾ ਡਾਇਰ ਸੀ।
ਲੱਗਾ ਡਾਕਟਰ ਬਣਨ ਵਾਲਾ ਸੀ ਜੋਧਾ ਜੱਟ ਅੰਮ੍ਰਿਤਸਰਿਆ, ਕਹਿੰਦਾ ਇੱਕ ਮੈਂ ਬਾਗ ਉਜਾੜਿਆ, ਕਹਿੰਦਾ ਇੱਕ ਮੈਂ ਬਾਗ ਉਜਾੜਿਆ, ਦਿੱਤੇ ਖੂਨ ਦੇ ਖਾਲ ਵਗਾ, ਉਹ ਕਈ ਕਰੀਆਂ ਸੁਹਾਗਣਾ ਰੰਡੀਆਂ, ਉਹ ਕਈ ਕਰੀਆਂ ਸੁਹਾਗਣਾ ਰੰਡੀਆਂ ਨੂੰ ਮਗਾਰੇ ਡਰਦਾ ਉਹਦੇ ਕਰਕੇ ਯਾਰ ਨੂੰ। ਉਹਦੇ ਹੱਥ ਛਾਤੀ ਤੇ ਮਾਰ ਕੇ ਲਿਆ ਪਿਸਟਲ ਬਾਹਰ ਵਾਲਾ, ਕਿ ਜਦੋਂ ਮਾਰੀ ਗੋਲੀ ਸਿੱਲ ਕੇ, ਉਹ ਜਦੋਂ ਮਾਰੀ ਗੋਲੀ ਸਿੱਲ ਕੇ ਵੱਜੀ ਵਿੱਚ ਸੀਨੇ ਦੇ ਝਾਕ ਕਾਤਲ ਵਾਲਾ ਵੇ ਖਾ ਕੇ, ਕਾਤਲ ਵਾਲਾ ਵੇ ਖਾ ਕੇ ਪਾਪੀ ਧਰਤੀ ਉੱਤੇ ਆ, ਕਹਿੰਦਾ ਅਣਖੀ ਲਾਓ ਸੂਰਮਾ, ਕਹਿੰਦੇ ਅਣਖੀ ਲਾਓ ਸੂਰਮਾ, ਗਿਆ ਜਾਣਦੇ ਉਸ ਦੇ ਖੇਲਾ, ਕਿਆ ਜਾਣਦੇ ਉਸ ਦੇ ਖੇਲਾ, ਕਿਆ ਜਾਣਦੇ ਉਸ ਦੇ ਖੇਲਾ। Thank you, thank you, ਮਿਹਰਬਾਨੀ। ਇਹ ਤਾੜੀ ਉਸ ਯੋਧੇ ਦੇ ਨਾਮ ਦੀ। ਬਾਬਾ ਜੀ ਦੀ ਕਮੇਟੀ ਵੱਲੋਂ, ਆਗੂ ਸਾਹਿਬਾਨਾਂ ਵੱਲੋਂ ਢੇਰ ਸਾਰਾ ਮਾਨ ਜਵਾਰ ਤੋਂ ਖੁਸ਼ ਹੋ ਕੇ ਆਏ ਹੈ। ਬਾਬਾ ਜੀ ਦਿਲ ਦੀਆਂ ਜਾਣਦੇ ਨੇ, ਚੜ੍ਹਦੀਆਂ ਕਲਾ ਵਿੱਚ ਰੱਖਣ ਭਰਾਵਾਂ ਨੂੰ, ਹਮੇਸ਼ਾ ਤੰਦਰੁਸਤ ਰੱਖਣ। ਹਾਂਜੀ।